ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸ਼ੁਕਰ ਹੋਇਆ ਜੀ ਵਾਈਫਾਈ ਚੱਲਿਆ, ਅੱਜ ਚਾਲੂ ਹੋਇਆ ਵਾਈਫਾਈ ਤੇ ਬਹੁਤ ਮੁਸ਼ਕਲ ਸੀਗਾ। ਤੇ ਦੇਖੋ ਅਸੀਂ ਚੱਲੇ ਹਾਂ ਖੂਹ ਨੂੰ ਤੇ ਕਾਲੂ ਸਾਡੇ ਨਾਲ ਤਿਆਰ ਜਾਣ ਨੂੰ, ਤੇ ਇਹਨੂੰ ਪਤਾ ਲੱਗ ਜਾਂਦਾ ਵੀ ਚੱਲੇ ਆ, ਤੇ ਹੁਣ ਇਹ ਫਟਾਫਟ ਸਾਡੇ ਨਾਲ ਹੀ ਜਾਣਾ ਖੂਹ ਨੂੰ। ਤੇ ਪੂਰੀ ਤਿਆਰੀ ਵਿੱਚ ਦੇਖੋ ਕਿੱਦਾਂ ਕੰਨ ਖੜੇ ਕੀਤੇ ਇਹਨੇ। ਤੇ ਸਾਹਿਬ ਜੀ ਹੁਣ ਚਾਹ ਪੀਣ ਲੱਗੇ ਆ ਤੇ ਚਾਹ ਦੇ ਬੜੇ ਸ਼ੌਕੀਨ ਆ। ਸਿਰਫ ਇਹਨਾਂ ਨੂੰ ਚਾਹ ਰੋਟੀ ਦਾ ਹੀ ਐਬ ਆ ਤੇ ਕੋਈ ਵਾਹਿਗੁਰੂ ਦੀ ਮਿਹਰ ਨਾਲ ਚਾਰ ਭਰਾ ਆ, ਚੌਹਾਂ ਨੂੰ ਕਿਸੇ ਨੂੰ ਐਬ ਨਹੀਂ ਕਿਸੇ ਚੀਜ਼ ਦਾ, ਤੇ ਸੱਚੇ ਪਾਤਸ਼ਾਹ ਦੀ ਇੰਨੀ ਮਿਹਰ ਆ ਤੇ ਕੋਈ ਮਤਲਬ ਭੈਣ ਹੈ ਨਹੀਂ ਇਹਨਾਂ ਦੀ। ਵੈਸੇ ਮਾਮੇ ਮਾਸੀਆਂ ਦੀਆਂ ਕੁੜੀਆਂ ਤਾਂ ਬਥੇਰੀਆਂ ਆ। ਤੇ ਦੇਖੋ ਚਾਹ ਪੀਣ ਡਏ ਆ ਤੇ ਚਾਹ ਹੁਣ ਮੈਂ ਗੁਰਲਾਲ ਹੁਣਾਂ ਨੂੰ ਦਿੰਨੀ ਆ ਤੇ ਆ ਛੁੱਟੀ ਇਹਨਾਂ ਨੂੰ। ਤੇ ਮੈਂ ਨਾਲੇ ਦੱਸ ਕੇ ਚੱਲੀ ਵੀ ਖੂਹ ਨੂੰ ਚੱਲੇ ਹਾਂ ਅਸੀਂ, ਵੀ ਤੁਸੀਂ ਵੇਟ ਨਾ ਕਰਿਓ ਜਾਂ ਦੇਖਿਓ ਨਾ, ਹੈ ਨਾ। ਪਤਾ ਹੁੰਦਾ ਬੱਚੇ ਨੂੰ ਦੱਸ ਕੇ ਜਾਣਾ ਚਾਹੀਦਾ ਆ। ਤਾਂ ਹੁਣ ਚਾਹ ਚੂਹ ਇਹਨਾਂ ਨੂੰ ਮੈਂ ਦੇ ਦਿੱਤੀ ਆ। ਤੇ ਵੈਸੇ ਦੁੱਧ ਪੀ ਕੇ ਤਾਂ ਰਾਜੀ ਨਹੀਂ ਹੈਗੇ, ਦੁੱਧ ਤਾਂ ਬਥੇਰਾ ਸੁੱਖ ਨਾਲ ਘਰ ਦਾ ਹੁੰਦਾ, ਸਦਾ ਬਹਾਰ ਹੁੰਦਾ ਆ, ਤੇ ਦੁੱਧ ਪਸੰਦ ਨਹੀਂ ਕਰਦੇ। ਤੇ ਚਾਹ ਤੇ ਦਹੀਂ ਵਗੈਰਾ ਇੱਦਾਂ ਖਾ ਲੈਣਾ ਤੇ ਦਹੀਂ ਤੋਂ ਬਗੈਰ ਰੋਟੀ ਨਹੀਂ ਖਾਂਦੇ ਹੈਗੇ ਇਹ। ਆਓ ਚੱਲ ਤੁਹਾਨੂੰ ਚੱਲਦੇ ਲੈ ਕੇ ਖੂਹ ਨੂੰ।
ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਆ। ਤੇ ਮੈਨੂੰ ਉਮੀਦ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ, ਵਧੀਆ ਆ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat shree akal. ਤੇ ਅਸੀਂ ਆਏ ਅੱਜ ਖੂਹ ਤੇ, ਤੇ ਸਵੇਰੇ ਸਵੇਰੇ ਮੇਰਾ ਖਿਆਲ ਵੀ 8, 8:30 ਦਾ ਟਾਈਮ ਆ ਤੇ ਧੁੰਦ ਪਈ ਆ। ਦੇਖੋ ਧੁੰਦ, ਤੇਲ ਤੇ ਪੰਛੀ ਚਹਿ ਚਹਾਉਣ ਡਏ ਆ। ਤੇ ਆਓ ਤੁਹਾਨੂੰ ਲੈ ਚੱਲਦੇ ਉੱਧਰ। ਆ ਦੇਖੋ ਮੈਂ ਤੜਕਾ ਵੀ ਤੋੜ ਕੇ ਰੱਖ ਲਿਆ, ਤੜਕਾ ਲਾਉਣ ਨੂੰ ਲਸਣ ਦਾ। ਆ ਦੇਖੋ ਭਖੜਾ ਕਿੱਦਾਂ ਹੋਇਆ। ਇੱਕ ਬੀ ਤੋਂ ਨਾ ਇਹ ਜ਼ਿਆਦਾ ਭਖੜਾ ਹੋ ਜਾਂਦਾ, ਫਿਰ ਇਹਨੂੰ ਕੱਟਣਾ ਵੱਢਣਾ ਪੈਂਦਾ, ਬਹੁਤ ਜ਼ਿਆਦਾ ਹੀ ਆ। ਤੇ ਅਸੀਂ ਰਹੇ ਵਿਆਹ 'ਚ, ਤੁਹਾਨੂੰ ਪਤਾ ਤੁਸੀਂ ਵਿਆਹ ਦੇ ਬਲੌਗ ਦੇਖੇ ਹੋਣੇ ਸਾਡੇ, ਹਨਾ। ਤੇ ਆਉਣ ਜਾਣਾ ਇੱਧਰ ਘੱਟ ਹੀ ਲੱਗਾ, ਤਾਂ ਹੋਰ ਕੋਈ ਆਇਆ ਨਹੀਂ ਘਰੋਂ ਸਾਡੇ। ਤੇ ਸਾਡਾ ਨਾ ਅੱਜ ਬਾਲਣ ਚੋਰੀ ਹੋ ਗਿਆ ਇੱਥੋਂ। ਅੱਜ ਨਹੀਂ, ਮਤਲਬ ਵਿਆਹ ਤੋਂ ਪਹਿਲਾਂ ਜਾਂ ਵਿਆਹ ਜਦੋਂ ਚੱਲਦੇ ਹੋਣਗੇ ਉਦੋਂ ਕੋਈ ਆਇਆ ਹੋਊਗਾ। ਅਸੀਂ ਸੋਚਿਆ ਸੀ ਚਲੋ ਨਾ ਵਿਆਹ ਦੇਖ ਕੇ ਜਾਂ ਕੰਮ ਕੁਮ ਘਰ ਦੇ ਨਿਬੇੜ ਕੇ ਫੇਰ ਲੈ ਕੇ ਜਾਵਾਂਗੇ, ਇੱਦਾਂ ਟਾਈਮ ਲੱਗਾ ਨਹੀਂ ਆਉਣ ਜਾਣ ਦਾ। ਤੇ ਚਲੋ ਖੈਰ ਜਿਹਦੇ ਕਰਮਾਂ ਦਾ ਲੈ ਗਿਆ। ਤੇ ਇੱਧਰੋਂ ਚੱਕ ਕੇ ਲੈ ਗਿਆ।
ਇਹ ਇੱਥੋਂ ਚੱਕ ਕੇ ਲੈ ਗਏ ਆ ਤਾਂ ਬਾਲਣ ਬਹੁਤ ਸੀਗਾ ਸੁੱਕਾ, ਬਾਲਣ ਸੀਗਾ ਪੁਰਾਣਾ ਇਹਨੂੰ। ਤੇ ਸੀਗੀ ਤੁਹਾਨੂੰ ਪਿਛਲੇ ਵਲੌਗ 'ਚ ਦਿਖਾਇਆ ਹੋਣਾ, ਡੇਕ ਸੀਗੀ। ਫਿਰ ਤੁਸੀਂ ਕਹੋਗੇ ਤੁਸੀਂ ਬਾਲਣ ਦਿਖਾਉਣਾ, ਤੁਹਾਡਾ ਬਾਲਣ ਚੋਰੀ ਹੋਣਾ ਆ। ਤੇ ਇੱਧਰੋਂ ਚੱਕ ਕੇ ਲੈ ਗਏ। ਤੇ ਪਤਾ ਨਹੀਂ ਲੱਗਾ, ਫੜ ਤਾਂ ਨਹੀਂ ਹੋਇਆ। ਜੇ ਫੜ ਹੁੰਦਾ ਤਾਂ ਅਸੀਂ ਉਹਦੀ ਸੇਵਾ ਬੜੀ ਕਰਨੀ ਸੀਗੀ, ਉਹਨੂੰ ਚਾਹ ਪਿਲਾਉਣੀ ਸੀ, ਉਹਨੂੰ ਰੋਟੀ ਖਿਲਾਉਣੀ ਸੀਗੀ, ਚੰਗੀ ਸੇਵਾ ਹੋਣੀ ਸੀ ਉਹਦੀ। ਤੇ ਮੈਂ ਪੁੱਛਣਾ ਸੀ ਬਾਲਣ ਥੱਲੇ ਰੱਖਿਆ ਸੀ, ਹੈ ਨਾ। ਚਲੋ ਖੈਰ, ਆਦਤਾਂ ਹੁੰਦੀਆਂ ਆਪੋ ਆਪਣੀਆਂ, ਹੈ ਨਾ। ਤੇ ਹੁਣ ਨਾ ਚੱਕ ਕੇ ਖੜਾਂਗੇ ਹੁਣ ਬਾਲਣ ਅਸੀਂ। ਸਾਡੇ ਲਈ ਸੈਡ ਨਿਊਜ਼ ਹੈ ਇਹ, ਲਾਈਟ ਆਉਣ ਵਾਲੀ ਆ। ਆਹ ਦੇਖੋ ਸਾਹਿਬ ਜੀ ਬੰਨੇ ਬੰਨੇ ਬਣਾਈ ਜਾਂਦੇ ਆ ਤੇ ਲਾਈਟ ਦਾ ਟਾਈਮ ਹੋ ਗਿਆ ਆ। ਆਹ ਦੋ ਕਹਿ ਲਓ ਵੀ 2 ਦਿਨ ਹੋ ਗਏ ਮੀਂਹ ਹਨੇਰੀ ਝੱਖੜ ਜਿਹਾ, ਲਾਈਟ ਵੀ ਬੰਦ ਰਹੀ ਆ ਤੇ ਘਰਾਂ 'ਚ ਵੀ ਘੱਟਾ ਮਿੱਟੀ ਬਹੁਤ। ਮੈਂ ਘਰ ਸਮਾਂ ਝਾੜੂ ਲਾ ਕੇ ਆਈ ਆ, ਫਿਰ ਇਹਨਾਂ ਕੰਮ ਜਾ ਕੇ ਕਰਨੇ ਆ। ਤੇ ਕੱਪੜੇ ਧੋ ਕੇ ਸੁੱਕਣੇ ਪਾਈ, ਕੱਪੜੇ ਵੀ ਉੱਡ ਜਾਂਦੇ ਸੀਗੇ। ਬਸ ਲਾਈਟ ਆਉਣ ਦੀ ਤਿਆਰੀ ਆ। ਬੰਨੇ ਬੰਨੇ ਕਰ ਲੈਣੇ ਵੱਟਾਂ ਨੱਕੇ। ਹੋ ਗਈਆਂ ਵੱਟਾਂ ਤਿਆਰ ਬੰਨੇ। ਆ ਸਾਡੇ ਹੁਣ ਅਮਰੂਦ, ਇਹਨੂੰ ਪੱਤਝੜ ਦੀ ਰੁੱਤ 'ਚ ਆਏ ਆ, ਹੁਣ ਨਵੇਂ ਪੱਤੇ ਆਉਣਗੇ ਤੇ ਫਿਰ ਇਹ ਅਮਰੂਦ ਲੱਗਣਗੇ। ਉਹ ਦੇਖੋ ਮੂਲੀਆਂ ਤੇ ਮੂੰਗਰੇ ਜਿਹੜੇ ਹੁੰਦੇ ਆ, ਉਹ ਰੁੱਤ ਹੁਣ ਆ ਗਈ ਮੂੰਗਰਿਆਂ ਦੀ ਇਹਦੀ। ਤੇ ਹੁਣ ਸਰ੍ਹੋਂ ਵੀ ਫੁੱਲ ਖਿੜ ਗਏ ਆ। ਤੇ ਆਹ ਦੇਖੋ ਗੋਭੀ ਦੇ ਫੁੱਲ ਹੈ, ਚਲੋ ਛੋਟੇ ਹੀ ਆ ਪਰ ਰਹਿਣੇ ਨਹੀਂ ਇੱਥੇ ਹੈਗੇ, ਤੇ ਹੁਣ ਇੱਦਾਂ ਕਰਨੇ ਲੈ ਜਾਣੇ ਆ। ਵਿੱਚ ਦੋ ਆਲੂ ਪਾ ਕੇ, ਦੋ ਤਿੰਨ ਗੰਢੇ ਪਾ ਕੇ, ਚਲੋ ਸਾਡੀ ਕੌਲੀ ਸਬਜ਼ੀ ਬਣ ਜਾਣੀ ਆ। ਨਾਲ ਬਣਾਵਾਂਗੇ ਖੱਟਾ ਇਹਦੇ। ਆਹ ਦੇਖੋ ਸਬਜ਼ੀ ਹੁਣ ਮੈਂ ਗੋਭੀ ਦੀ ਪੱਟ ਲਈ ਆ, ਘਰ ਦੀ ਔਰਗੈਨਿਕ ਸਬਜ਼ੀ, ਬਿਨਾਂ ਖਾਦ ਦਵਾਈ, ਵਧੀਆ ਹੁੰਦੀ ਆ। ਤੇ ਹੁਣ ਇੱਥੇ ਰੱਖ ਲੈਣੀ, ਜਾਣ ਲੱਗੇ ਫਿਰ ਲੈ ਜਾਂਦੇ ਆ।
ਆਹ ਦੇਖੋ, ਚੜ੍ਹੇ ਦਾ ਪਾਣੀ ਵੀ ਥੋੜ੍ਹਾ ਬਹੁਤਾ। ਆਹ ਦੇਖੋ, ਕਾਲੂ ਵੀ ਸਾਡੇ ਨਾਲ ਹੀ ਖੂਹ ਤੇ ਆਇਆ, ਭੱਜਿਆ ਆਇਆ ਫਟਾਫਟ ਦੇਖ ਕੇ ਵੀ। ਇਹ ਸਾਡੇ ਤੋਂ ਬਗੈਰ ਰਹਿੰਦਾ ਨਹੀਂ ਹੈਗਾ। ਕਾਲੇ, ਕੀ ਲੱਭਦਾ ਓਏ? ਹੈਂ? ਇਹ ਲੱਭਦਾ ਚੂਹੇ ਇੱਥੇ। ਚੂਹੇ ਖਾਂਦਾ ਨਹੀਂ ਇਹ, ਸਿਰਫ ਮਾਰ ਕੇ ਸਿੱਟ ਦੇਣੇ ਇਹਨੇ। ਇਹਨੇ ਸਾਨੂੰ ਆਉਂਦਿਆਂ ਨੂੰ ਦੇਖ ਲਿਆ, ਫਟਾਫਟ ਦੌੜਿਆ ਮਗਰ ਹੀ। ਹਾਂ, ਕਾਹਦੀ ਭਾਲ ਆ ਤੈਨੂੰ ਓਏ? ਦੇਖੋ ਕਿੱਦਾਂ ਮੂੰਹ ਨਾਲ ਮਿੱਟੀ ਕੱਢੀ ਜਾਂਦਾ, ਖਿਲਾਰੀ ਜਾਂਦਾ। ਇਹ ਦੇਖੋ ਕਿੱਦਾਂ ਲੱਗਾ ਆ। ਇਹ ਕਾਲੂ ਤਾਂ ਸਾਨੂੰ ਗੋਡ ਗਿਫਟ ਮਿਲਿਆ ਸੀ, ਪਾਲਿਆ ਨੀਗਾ ਨਾ ਇਹ, ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ, ਪਰ ਇਹਦਾ ਕੋਈ ਰਿਸ਼ਤਾ ਹੈ ਸਾਡੇ ਨਾਲ ਕੋਈ, ਜਿੱਦਾਂ ਕਹ ਲਓ ਨਿੱਜੀ ਰਿਸ਼ਤਾ ਕੋਈ ਇਹ। ਤੇ ਇਹਨੇ ਆਉਣਾ, ਰੋਟੀ ਪਾਣੀ ਖਾ ਜਾਣੀ ਆ, ਰਹਿਣਾ। ਕੋਈ ਰੂਹ ਹੀ ਜਿੱਦਾਂ ਲਾ ਲਓ, ਇਹ ਰੂਹ ਆ ਕੋਈ ਇਹ। ਏਦਾਂ ਕਰਦਾ ਜਿੱਦਾਂ ਨਾ ਅਸੀਂ ਇਹਨੂੰ ਛੋਟੇ ਹੁੰਦੇ ਨੂੰ ਪਾਲਿਆ ਆ।
ਹਾਂਜੀ, ਹੁਣ ਅਸੀਂ ਇੱਧਰਲੀ ਸਾਈਡ ਆ ਗਏ ਹਾਂ ਸਾਗ, ਜਿੱਥੇ ਸਾਗ ਮਤਲਬ ਬੀਜਿਆ ਤਾਂ ਪੱਠਿਆਂ ਵੱਲ। ਤੇ ਉੱਧਰ ਪਾਸੇ ਮੈਂ ਤੜਕਾ ਵੀ ਤੋੜ ਕੇ ਰੱਖ ਲਿਆ, ਨਾਲੇ ਤੋੜ ਕੇ ਰੱਖ ਲਈ ਗੋਭੀ। ਤੇ ਜਾ ਕੇ ਬਣਾਉਂਗੀ ਟੇਸਟੀ ਜਿਹੀ ਵਧੀਆ ਜਿਹੀ, ਵਿੱਚ ਭੁੱਕਾਂ ਪਾ ਕੇ, ਅਦਰਕ ਪਾ ਕੇ, ਲਸਣ, ਮਤਲਬ ਲਸਣ ਦੀ ਭੁੱਕਾਂ ਪਾ, ਲਸਣ ਤਾਂ ਬਹੁਤ ਮਹਿੰਗਾ ਆ, ਤੇ ਸੋਹਣੇ ਗੰਢੇ ਪਾ ਕੇ ਸੋਹਣੀ ਸਬਜ਼ੀ ਬਣਾਉਂਗੀ। ਇੱਧਰ ਮੈਂ ਹੁਣ ਆ ਗਈ ਸਾਗ ਵੱਲ। ਦੇਖੋ ਜੀ, ਪੱਤਾ ਪੱਤਾ ਤਾਂ ਹੈਗਾ, ਤਾਂ ਦੇਖ ਕੇ ਮੈਥੋਂ ਰਿਹਾ ਨਹੀਂ ਗਿਆ, ਤੇ ਮੈਂ ਹੁਣ ਪੱਤਾ ਤੋੜ ਲੈਣਾ ਜਿੰਨਾ ਹੋ ਸਕਿਆ। ਵੈਸੇ ਹੁਣ ਸਰ੍ਹੋਂ ਪੱਕ ਗਈ, ਸਾਗ ਤਾਂ ਪੁਰਾਣਾ ਹੀ ਆ, ਤੇ ਚੱਲ ਵਧੀਆ ਲੱਗਦਾ ਆ। ਤੇ ਦਾਲ ਸਬਜ਼ੀ ਨਹੀਂ ਵਧੀਆ ਲੱਗਦੀ ਇੰਨੀ ਜਿੰਨਾ ਕਿ ਸਾਗ ਲੱਗਦਾ, ਚਟਣੀ ਵਾਂਗੂ ਬਹੁਤ ਵਧੀਆ ਅੱਜ ਕੱਲ੍ਹ ਲੱਗਦਾ ਆ। ਅਗਾਂਹ ਤਾਂ ਮਿਲਣਾ ਨਹੀਂ ਸਾਗ ਗਰਮੀਆਂ ਨੂੰ, ਹੈ ਨਾ। ਸੋ ਇਹ ਗੱਲ ਹੋ ਜਾਂਦੀ ਆ। ਤੇ ਨਾਲੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਸਾਡੇ ਨਾ ਪਿਛਲੇ ਸਾਲ ਵੀ ਚੋਰੀ ਹੋ ਗਈ ਸੀ ਖੂਹ 'ਤੇ। ਦਰਵਾਜ਼ਾ ਪੱਟ ਕੇ ਲੈ ਗਏ ਸੀਗੇ ਮੋਟਰ ਵਾਲੇ ਕਮਰੇ ਦਾ, ਖਾਦ ਚੱਕ ਕੇ ਲੈ ਗਏ, ਅੰਦਰ ਕਾਫੀ ਸਮਾਨ ਪਿਆ ਸੀ, ਉਹ ਵੀ ਚੋਰ ਚੱਕ ਕੇ ਲੈ ਗਏ, ਪਰ ਸਾਡੇ ਹੱਥ ਨਹੀਂ ਆਇਆ। ਪਰ ਅਸੀਂ ਲੱਭਣਾ ਸੀ ਚੋਰ, ਪਰ ਚੋਰ ਬਚ ਨਿਕਲਿਆ। ਤੇ ਸਾਡੀ ਜਿੱਦਾਂ ਖੂਹਾਂ ਦੇ ਲਾਗੇ ਤਾਰਾਂ ਤੂਰਾਂ ਬਹੁਤ ਲੱਥ ਜਾਂਦੀਆਂ, ਤੇ ਆਪਾਂ ਵੀ ਦੇਖੇ ਤੋਂ ਬਗੈਰ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਹੈ ਨਾ। ਦੇਖਾਂਗੇ ਮੌਕੇ 'ਤੇ, ਫਿਰ ਹੀ ਆਪਾਂ ਉਹਨੂੰ ਕਹਿ ਸਕਦੇ, ਇੱਦਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਹੈ ਨਾ। ਸੋ ਚੋਰੀ ਕਰਨਾ ਤਾਂ ਬਹੁਤ ਮਾੜੀ ਗੱਲ ਆ। ਚੋਰੀ ਕਰਨਾ ਜਿੱਦਾਂ ਕਹਿ ਲਓ ਪਾਪ ਹੀ ਮੰਨਿਆ ਜਾਂਦਾ, ਪਰ ਨਹੀਂ, ਦੁਨੀਆ ਨਹੀਂ ਮੰਨਦੀ ਹੈਗੀ ਵੀ ਪਰਾਇਆ ਧਨ ਪਰਾਇਆ ਹੱਕ ਖਾਣ ਦਾ ਕਈਆਂ ਨੂੰ ਆਦਤਾਂ ਹੁੰਦੀਆਂ ਆ, ਇਹ ਗੱਲ ਆ। ਤਾਂ ਦੇਖੋ, ਮਤਲਬ ਕਿੱਦਾਂ ਪੱਤੇ ਦਿਸਣ ਡੇ ਆ, ਤੇ ਹੁਣ ਟਾਵੇਂ ਟਾਵੇਂ ਗੰਦਲ ਆ, ਤੇ ਇੱਦਾਂ ਮੈਂ ਘੁੰਮ ਫਿਰ ਕੇ ਲੈ ਜਾਣਾ ਆ ਜ਼ਰੂਰ। ਮੈਂ ਕੁਛ ਨਾ ਕੁਛ ਲੈ ਕੇ ਜਾਂਦੀ ਹੁੰਦੀ ਹਾਂ ਖੂਹ ਤੋਂ, ਸ਼ਲਗਮ, ਮੂਲੀਆਂ, ਇੱਦਾਂ ਵਗੈਰਾ ਕੁਛ ਨਾ ਕੁਛ ਲੈ ਜਾਣਾ ਆ। ਤੇ ਚਲੋ ਐਂ ਦਾ ਕੀ ਫਾਇਦਾ। ਤੇ ਗੰਦਲ ਤਾਂ ਹੈਗੀ ਵਿੱਚ ਵਿੱਚ, ਤੇ ਵਧੀਆ ਆ।
ਦੇਖੋ, ਆਪਾਂ ਚੁੰਨੀ 'ਚ ਪਾ ਲੈਣੇ ਆ ਤੇ ਵਿੱਚ ਮੇਥੀ ਪਾ ਲੈਣੀ ਆ, ਤੇ ਚੰਗੀ ਲੱਗੀ ਤਾਂ ਫਿਰ ਪਾਲਕ ਚਲੋ ਪਾਈ ਦੀ ਆ, ਫਿਰ ਟੇਸਟੀ ਸਾਗ ਬਣ ਜਾਂਦਾ ਆ। ਤੇ ਹੈਗੀ ਤੇਲ ਆ। ਸਵੇਰੇ ਧੁੰਦ ਬਹੁਤ ਆ, ਕੱਪੜੇ ਮੇਰੇ ਪਹੁੰਚ ਗਿੱਲੇ ਹੋ ਗਏ ਇੱਕਦਮ, ਤੇ ਫਿਰ ਦੂਏ ਟਾਈਮ ਆ ਨਹੀਂ ਸੀ ਹੋਣਾ। ਚਲੋ ਮੈਂ ਕਿਹਾ ਹੁਣ ਸਵੇਰੇ ਸਵੇਰੇ ਚੱਲਦੇ ਹਾਂ ਤੇ ਨਾਲੇ ਘੁੰਮ ਫਿਰ ਆਉਂਦੇ, ਸੈਰ ਹੋ ਜੂਗੀ, ਨਾਲੇ ਸਾਗ ਲੈ ਆਵਾਂਗੇ। ਤੇ ਹੌਲੀ ਹੌਲੀ ਟੁੱਟ ਜਾਣਾ ਸਾਗ ਇੱਦਾਂ ਹੀ, ਤੇ ਪੱਤਾ ਪੱਤਾ ਵੀ ਚਲੋ ਵਧੀਆ ਹੁੰਦਾ ਆ, ਤੇ ਗਾਂਹ ਤਾਂ ਪੱਤਾ ਮਿਲਣਾ ਨਹੀਂ ਹੈਗਾ। ਵੈਸੇ ਅਸੀਂ ਵੱਖਰੀ ਸਰ੍ਹੋਂ ਸਾਗ ਲਈ ਬੀਜ ਲਈ ਦੀ ਹੁੰਦੀ ਆ ਵੀ ਤਾਂ ਜੋ ਗਰਮੀਆਂ ਨੂੰ ਸੌਖਾ ਰਹੇ, ਉੱਥੋਂ ਤੋੜ ਹੋ ਸਕੇ। ਤੇ ਇਹ ਗੱਲ ਆ। ਤਾਂ ਉਹਦੀ ਹਰੇ, ਸੌਰੀ, ਪੀਲੇ ਫੁੱਲ ਨਿਕਲ ਗਏ ਆ। ਦੇਖੋ ਜੀ, ਰੁੱਤਾਂ ਜਿਹੜੀਆਂ ਹੁੰਦੀਆਂ, ਰੁੱਤ ਰੁੱਤ ਦੀ ਚੀਜ਼ ਆ, ਇਹ ਹਿਸਾਬ ਆ। ਤਾਂ ਹੁਣ ਤਕਰੀਬਨ ਸਾਗ ਮੈਂ ਤੋੜ ਹੀ ਲਿਆ ਆ, ਤੇ ਸਾਹਿਬ ਜੀ ਨੇ ਹੁਣ ਪੱਠੇ ਵੱਢਣੇ, ਦੋ ਪੰਡਾਂ ਪੱਠੇ ਵੱਢ ਕੇ ਤੇ ਫਿਰ ਜਾਣਾ ਆ। ਪੱਠੇ ਵੈਸੇ ਅਸੀਂ ਜਮਾਂ ਹੀ ਰੱਖੀ ਦੇ ਆ ਤੇ ਰੱਖਣੇ ਵੀ ਚਾਹੀਦੇ, ਅਚਾਨਕ ਕਿਤੇ ਜਾਣਾ ਪੈ ਜਾਂਦਾ ਤਾਂ ਚਲੋ ਸੌਖਾ ਹੋ ਜਾਂਦਾ ਆ ਪੱਠਿਆਂ ਨੂੰ, ਹੈ ਨਾ। ਜਿੱਦਾਂ ਆਪਾਂ ਰੋਟੀ ਆਪਣੀ ਖਾਣ ਦਾ ਹੁੰਦਾ ਵੀ ਸਾਨੂੰ ਪੂਰੇ ਪ੍ਰਬੰਧ ਚਾਹੀਦੇ, ਇੱਦਾਂ ਪਸ਼ੂਆਂ ਦਾ ਹੁੰਦਾ, ਪਸ਼ੂਆਂ ਦਾ ਪਹਿਲਾਂ ਸੋਚਣਾ ਪੈਂਦਾ ਆ। ਪੱਠੇ ਗਿੱਲਾ।
ਹਾਂਜੀ, ਹੁਣ ਘਰ ਅਸੀਂ ਪਹੁੰਚ ਗਏ ਆ। ਮੈਂ ਹੁਣ ਲੱਗੀ ਰੋਟੀ ਪਾਣੀ ਦਾ ਪ੍ਰੋਗਰਾਮ ਕਰਨ। ਜਿਹਨੇ ਰੋਟੀ ਖਾਣੀ ਰੋਟੀ ਖਾ ਸਕਦਾ ਹੈ, ਤੇ ਗੁਰਲਾਲ ਵੀ ਘਰੇ ਹੀ ਅੱਜ, ਤੇ ਉਹਨਾਂ ਨੂੰ ਪਰੌਂਠੇ ਬਹੁਤ ਪਸੰਦ ਆ ਉਹਨੂੰ, ਗੁਰਲਾਲ ਨੂੰ। ਤਾਂ ਦੇਖੋ, 10:30 ਦਾ ਟਾਈਮ ਹੋ ਗਿਆ। ਟਾਈਮ ਇਸ ਮੈਂ ਸਾਹਮਣੇ ਫਿਰ ਆਪਣੀ ਕਿਚਨ 'ਚ ਹੀ ਲਾ ਲਿਆ, ਕੋਈ ਜ਼ਿਆਦਾ ਟਾਈਮ ਮੇਰਾ ਇੱਥੇ ਲੰਘਦਾ, ਫਿਰ ਮੈਨੂੰ ਟਾਈਮ ਦੇਖਣ ਅੰਦਰ ਜਾਣਾ ਪੈਂਦਾ ਸੀਗਾ। ਇਸ ਕਰਕੇ ਫਿਰ ਮੈਂ ਆਪਣਾ ਟਾਈਮ ਵੀ ਲਾਗੇ ਰੱਖ ਲਿਆ, ਹੈ ਨਾ। ਤੇ ਮੈਂ ਲੈ ਆਈ ਹਾਂ, ਇਹ ਵੀ ਸਵਾਰ ਕੇ ਰੱਖਣਾ ਆ ਤਾਂ ਜੋ ਕੱਲ੍ਹ ਦੀ ਤਿਆਰੀ ਆ। ਇੱਕ ਦਿਨ ਪੂਰਾ ਲੱਗ ਜਾਂਦਾ ਸਾਗ ਨੂੰ। ਸਵਾਰ ਕੇ ਰੱਖੂੰਗੀ ਤਾਂ ਫਿਰ ਫਟਾਫਟ ਕੱਟ ਕੇ ਤਾਂ ਬਣਾ ਲੈਣਾ ਸਵੇਰ ਨੂੰ। ਚਲੋ ਜੀ, ਮੈਂ ਰੋਟੀ ਪਕਾ ਲਵਾਂ, ਨਾਲੇ ਖਾ ਲਵਾਂ ਤੇ ਨਿਆਣਿਆਂ ਨੂੰ ਖਿਲਾ ਦੇਵਾਂ। ਹਾਂਜੀ, ਰੋਟੀ ਪਾਣੀ ਖਾ ਪਕਾ ਕੇ ਤੇ ਧੁੱਪੇ ਬਹਿ ਗਈ ਇੱਥੇ ਮੈਂ। ਧੁੱਪ ਘੜੀ ਨੀਂਦ ਆ ਗਈ, ਘੜੀ ਘੰਟਾ ਸੌਂ ਲਿਆ ਤੇ ਫਿਰ ਸਾਗ ਸਵਾਰ ਲਿਆ। ਤੇ ਆ ਦੇਖੋ ਕਿੱਦਾਂ ਖਲਾਰਾ ਪਿਆ, ਤੇ ਧੁੱਪ 'ਚ ਬੈਠੀ ਤੇ ਧੁੱਪੇ ਬਹਿ ਨਹੀਂ ਹੋਇਆ। ਆ ਲੱਗ ਪਈ ਸਾਗ ਸਵਾਰਨ। ਦੇਖੋ ਸਾਗ ਦਾ ਕਿੱਦਾਂ ਖਲਾਰਾ ਪਾਇਆ ਮੈਂ। ਤੇ ਸਾਗ ਸਵਾਰਿਆ ਜਾਊਗਾ ਫੇਰ ਹੀ ਬਣਾ ਹੋਣਾ ਆ। ਇਹਨੂੰ ਸਵਾਰਾਂਗੇ ਤਾਂ ਇਹ ਗੰਦਲ ਇਹ ਉਹ ਤੇ ਜੋ ਕਰਕੇ ਹੁਣੇ ਮੈਂ ਹਟੂੰਗੀ ਇਹਨੂੰ ਸਵਾਰ ਕੇ, ਹੈ ਨਾ। ਸੋ ਹੁਣੀ ਗਏ ਆ ਗੋਲਗੱਫੇ ਲੈਣ, ਭਾਈ ਗੋਲਗੱਫਿਆਂ ਵਾਲਾ ਆਇਆ ਤੇ ਹੁਣ ਗੋਲਗੱਫੇ ਖਾਂਦੇ ਆ। ਪਤਾ ਨਹੀਂ ਵਿਆਹ ਤੋਂ ਬਾਅਦ ਸਿਹਤ ਠੀਕ ਜਿਹੀ ਨਹੀਂ ਹੈਗੀ, ਬੜੀ ਥਕਾਵਟ ਥਕਾਵਟ ਜਿਹੀ ਮਹਿਸੂਸ ਹੁੰਦੀ ਆ। ਭੰਗੜਾ ਪਾਉਣ ਨਾਲ ਜਦੇ ਹੋ ਗਿਆ ਹੋਊਗਾ, ਵਿਆਹ ਦਾ ਚਾਅ ਇੰਨਾ ਸੀਗਾ, ਭੱਜ ਦੌੜ।
ਚਲੋ ਇਹ ਠੀਕ ਆ, ਹੁਣ ਜਿਹੜੇ ਰਹਿੰਦੇ ਕੰਮ ਕਰ ਲਈਏ, ਨਿਬੇੜ ਲਈਏ। ਧੁੱਪ ਤਿੱਖੀ, ਬਹਿ ਨਹੀਂ ਹੁੰਦਾ। ਪਹਿਲਾਂ ਆਪਾਂ ਤਰਸਦੇ ਸੀ, ਹਾਏ ਧੁੱਪ ਨਿਕਲੇ, ਧੁੱਪ ਨਿਕਲੇ, ਤਾਂ ਹੁਣ ਆਪਾਂ ਨੂੰ ਧੁੱਪ ਸੇਕ ਨਹੀਂ ਹੁੰਦੀ, ਧੁੱਪੇ ਬਹਿ ਨਹੀਂ ਹੁੰਦਾ। ਫਟਾਫਟ ਅੰਦਰ ਨੂੰ ਦੌੜੀ ਦਾ, ਅੰਦਰ ਠੰਡ ਆ। ਤੇ ਹਜੇ ਮੈਂ ਪਾਲਕ ਵੀ ਨਾਲ ਸਵਾਰਨੀ ਆ। ਪਾਲਕ ਵੀ ਦੇਖੋ, ਪਾਲਕ ਨਾਲ ਸੋਹਣਾ ਸਾਗ ਘੁਲ ਜਾਂਦਾ, ਛੇਤੀ ਬਣ ਜਾਂਦਾ ਹੈ ਸਾਗ। ਤਾਂ ਹੁਣ ਨਾਲੇ ਸੌ ਗੱਲ ਇਹ ਕਿੱਥੇ ਗੱਲ ਆ? ਤੂੰ ਸੌਂ ਜਾ, ਤੂੰ ਸੌਂ ਜਾ, ਤੈਨੂੰ ਬਹੁਤ ਨੀਂਦ ਆਈ ਤੈਨੂੰ, ਸੌਂ ਜਾ ਤੂੰ।
ਆਪਾਂ ਸੋਈਏ।
ਆ ਦੇਖੋ, ਇਹ ਨਿਆਣੇ ਘਰ ਘਰ ਖੇਡਦੇ ਆ, ਬਚਪਨ ਆ, ਜਿਨ੍ਹਾਂ ਨੇ ਖੇਡਿਆ ਉਹਨਾਂ ਨੂੰ ਪਤਾ ਹੋਊਗਾ। ਅੱਛਾ।
ਜੋਤਾ ਨਾ ਆਇਆ, ਜੋਤਾ ਆ ਦੇ।
ਨਾਲੇ ਸੌਂ ਚੱਲ, ਨੀਂਦ ਬਹੁਤ ਆਈ ਹੈ ਨਾ, ਸੌਂ ਚੱਲ।
ਓਏ ਉਹ ਦੇ ਜੋਤਾ।
ਗੱਲ ਆ ਭਾ।
ਗਾਲੇ ਗਾਲਾ ਓਏ।
ਗੱਲ ਏ ਓਏ, ਇਹਨਾਂ ਨੇ ਕਹਿ ਦੇ ਓ ਗੱਲ ਏ ਓਏ। ਨਾਲੇ ਸੌਂ ਜਾ ਫਿਰ, ਤੈਨੂੰ ਨੀਂਦ ਆ ਤੇ ਕੰਮ ਬਹੁਤ ਤੂੰ ਕੀਤਾ ਸਵੇਰ ਦਾ ਹਨਾ। ਰੋਟੀਆਂ ਪਕਾਈਆਂ, ਭਾਂਡੇ ਸਾਫ਼ ਕੀਤੇ ਆ। ਪੈ ਜਾ ਨੀ ਇਹ ਪੁੰਗੜੇ, ਤੂੰ ਸੌਂ ਜਾ ਫਿਰ। ਦੇਖ ਘਰ ਘਰ ਖੇਡਦੇ ਕਿੰਨੇ ਨਿਆਣੇ, ਕਿੰਨਾ ਸੋਹਣਾ ਲੱਗਦਾ ਘਰ ਬਣਾਇਆ। ਚੱਲ ਨਾ ਸੌਂ ਫਿਰ, ਸੌਂ ਜਾ। ਅੱਛਾ, ਰੋਣਾ ਕਿੱਦਾਂ ਹੁੰਦਾ ਇਹ ਦੱਸ ਮੈਨੂੰ, ਐਨ ਮੂੰਹ ਕਰਕੇ ਕਿੱਦਾਂ ਕਿੱਦਾਂ ਰੋਣਾ? ਹਾਏ।
ਉਹ ਬੈਠ ਜਾ, ਉਹ ਕਰਨੀ ਹੋਣੀ ਓਏ।
ਅੱਛਾ ਗੱਲ ਸੁਣ, ਉੱਦਾਂ ਉਹ ਕਰ ਫਿਰ, ਉੱਦਾਂ ਕਰ ਫਿਰ, ਕਰਦੇ ਫਿਰ। ਹੈਂ ਮੇਰੇ ਕੱਦੂ ਆ, ਹੂੰ ਉਹ ਕੱਦੂ ਮਾਣੋ ਵੀ ਕਰ। ਤੇ ਸੌਂ ਜਾਓ ਫਿਰ, ਸੌਂ ਜਾਓ। ਭਾ ਨੂੰ ਹਾਂ ਵੀ ਹਾਂ ਵੀ ਕਰਦੇ ਭਾ ਨੂੰ, ਹੂੰ ਹਾਂ ਵੀ ਕਰਦੇ, ਇਦਾਂ ਸਲਾ ਦੇ ਇਹਨੂੰ ਫੜ ਕੇ ਐਂ ਕਰਕੇ। ਇਹ ਬੁੰਗੜੇ ਚੱਲ।
ਛੱਡ ਦੇ ਟੋਟੇ ਹੁਣ ਆਪਣਾ ਘਰ।
ਘਰ ਬਣਾਇਆ।
ਤੂੰ ਬਣਾ ਕੇ ਦੇਣਾ ਘਰ ਮੈਨੂੰ।
ਇਹ ਘਰ ਇੱਟਾਂ ਦਾ ਕਿ ਲੱਕੜਾਂ ਦਾ, ਕਾਹਦਾ ਘਰ ਹੈ?
ਇਹ ਘਰ ਹੈਗਾ ਆ ਬਣ ਦਾ ਘਰ ਹੈ, ਬਣ ਦਾ।
ਬਣਦਾ ਲੋਹੇ ਦਾ। ਆਹ ਪੈਰ ਕਿਤੇ ਰੱਖਦੀ ਉੱਤੇ ਉਹ। ਨਾਲੇ ਭੰਗੜਾ ਪਾ ਕੇ ਦਿਖਾ ਦੇ ਫਿਰ। ਉਹ ਬੱਲੇ, ਉਹ ਬੱਲੇ ਬੱਲੇ, ਸ਼ਾਵਾ ਸ਼ਾਵਾ, ਬੱਲੇ ਬੱਲੇ, ਉਹ ਬੱਲੇ। ਝੂਟੇ ਮਾਟੇ ਹੁੰਦੇ, ਬੱਲੇ ਝੂਟੇ ਮਾਟੇ। ਚਲ ਮਨ ਨੂੰ ਬਾਈ ਮਾਰਨਾ ਨੇ, ਮਨ ਆ ਜਾ।
ਸਰਾਣਾ ਲਿਆਇਓ, ਸਰਾਣਾ।
ਨਾਨੇ ਬਾਈ ਮਾਰ ਕੇ ਮਨ ਆ ਜਾ। ਚਾਹ ਕਰਦੀ ਓਏ ਮਨ ਵੀ ਚਾਹ ਕਰਦੀ ਮੇਰੀ, ਮੇਰੀ ਮਨ ਵੀ ਚਾਹ ਕਰਦੀ।
ਇਹਦੀਆਂ ਦਾੜਾਂ ਵੀ ਆ ਗਈਆਂ ਉਹਦੇ।
ਧੁੱਪ ਹੈ।
ਦਾੜ੍ਹਾਂ ਕੱਢ।
ਤੈਨੂੰ ਧੁੱਪ ਨਹੀਂ ਲੱਗਦੀ ਵਿੱਚ?
ਦਾੜਾਂ ਆ ਗਈਆਂ ਉੱਤਲੀਆਂ ਦਾੜਾਂ ਆ ਗਈਆਂ ਮਾੜੀਆਂ ਮਾੜੀਆਂ।
ਹੈਂ, ਸੱਚੀ। ਮੇਰਾ ਕੰਮ ਕੱਲ ਮੈਂ ਸਾਗ ਲੈਣ ਦਾ ਸਵਾਰ ਲਿਆ ਤੇ ਅੱਜ ਸਾਰਾ ਦਿਨ ਮੇਰਾ ਸਾਗ ਤੇ ਲੰਘ ਗਿਆ। ਦੇਖੋ ਕਿੰਨਾ ਟਾਈਮ ਹੋ ਗਿਆ, 5:15 ਹੋ ਗਿਆ। 5:15 ਹੋ ਗਿਆ ਤਾਂ ਸਾਗ ਬਣਦਾ ਗਿਆ, ਬਣਦਾ ਗਿਆ ਹੌਲੀ ਹੌਲੀ। ਚਲੋ ਮੈਂ ਕਿਹਾ ਕਿਹੜਾ ਕਾਹਲੀ ਹੈ ਖਾਣ ਵੇਲੇ, ਚਲੋ ਵਰਤ ਲਾਂਗੇ। ਮੇਰਾ ਬਹੁਤ ਬਣਿਆ ਟੇਸਟੀ, ਬਹੁਤ ਵਧੀਆ ਬਣਿਆ ਮੇਰਾ ਸਾਗ। ਕਿ ਸਾਗ ਦੀ ਰੈਸਪੀ ਤੁਹਾਨੂੰ ਮੈਂ ਤਾਂ ਨਹੀਂ ਸ਼ੇਅਰ ਕੀਤੀ, ਬਹੁਤ ਵਾਰੀ ਸ਼ੇਅਰ ਕਰ ਚੁੱਕੀ ਹਾਂ। ਤੇ ਬਣਾ ਕੇ ਰੱਖ ਲਿਆ, ਹੁਣ ਆਲਣ ਵੀ ਪਾ ਲਿਆ ਤੇ ਇਹਨੂੰ ਗਰਮ ਵੀ ਕਰ ਲਿਆ, ਸੇਕ ਵੀ ਲਵਾ ਲਿਆ ਨਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਗ। ਸਾਗ ਮੇਰਾ ਬਣਿਆ ਬਹੁਤ ਟੇਸਟੀ ਆ। ਦੇਖੋ ਗੰਦਲਾਂ ਦਾ ਜਾਂਦਾ ਜਾਂਦਾ ਪ੍ਰਾਹੁਣਾ ਸਾਗ। ਹੁਣ ਤਾਂ ਦਾਲ ਸਬਜ਼ੀ ਕੁਛ ਨਹੀਂ ਸਵਾਦ ਲੱਗਦਾ ਹੈਗਾ, ਵੀ ਜਿਹੜੀ ਚੀਜ਼ ਖਾਂਦੇ ਹਾਂ ਵਧੀਆ ਨਹੀਂ ਲੱਗਦੀ ਹੈਗੀ, ਸਾਗ ਵਧੀਆ ਲੱਗਦਾ ਤੜਕਾ ਲਾ ਕੇ, ਵਿੱਚ ਲਸਣ ਦੀਆਂ ਭੂਕਾਂ ਪਾ ਕੇ, ਅਦਰਕ ਸੋਹਣਾ ਜਿਹਾ ਪਾ ਕੇ, ਹੈ ਨਾ, ਬਹੁਤ ਟੇਸਟੀ ਲੱਗਦਾ, ਵਧੀਆ ਲੱਗਦਾ ਆ। ਤੇ ਤੁਸੀਂ ਕਹੋਗੇ ਸਾਗ ਬਹੁਤ ਖਾਂਦੇ ਆ, ਸਾਡਾ ਵੀ ਹੁੰਦਾ ਆ। ਤੇ ਮੰਮੀ ਦਾ ਫੋਨ ਆਇਆ ਸੀ ਕੱਲ੍ਹ, ਕਹਿੰਦੇ ਭੈਣ ਜੀ ਉਹਨਾਂ ਦਾ ਫੋਨ ਆਇਆ ਸੀ ਵੀ ਤੁਹਾਡੇ ਵਲੋਗ ਦੇਖਦੇ ਆ, ਬਹੁਤ ਵਧੀਆ ਲੱਗਦੇ ਆ। ਵਧੀਆ ਕਿ ਚਲੋ ਮਨ ਨੂੰ ਖੁਸ਼ੀ ਹੁੰਦੀ ਆ ਵੀ ਜਦੋਂ ਤੁਸੀਂ ਦੇਖਦੇ ਆ, ਦੱਸਦੇ ਆ ਨਾ, ਹੌਸਲਾ ਜਿਹਾ ਮਿਲਦਾ ਆ। ਚਾਚੀ ਹੁਣੀ ਦੱਸਣ ਡਏ ਸੀਗੇ ਵੀ ਆਇਆ ਸੀ ਬਾਹਰੋਂ ਫੋਨ, ਵੀ ਇੱਦਾਂ ਲੱਗਦਾ ਵੀ ਵਲੋਗ ਬਣਾਉਣ ਨੂੰ, ਹੋਰ ਵੀਡੀਓ ਬਣਾਉਣ ਨੂੰ ਹੋਰ ਹਿੰਮਤ ਮਿਲਦੀ ਆ ਵੀ ਤੁਹਾਡੀ ਸਦਕਾ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਟਾਈਮ ਚੋਂ ਕੱਢ ਕੇ ਜਿਹੜੇ ਸਾਡੇ ਵਲੋਗ ਦੇਖਦੇ ਆ, ਪਸੰਦ ਕਰਦੇ ਆ, ਜਿਹੜੇ ਵਿਦੇਸ਼ ਤੋਂ ਦੇਖਦੇ ਸਾਨੂੰ, ਉਹਨਾਂ ਬਾਰੇ ਮੈਂ ਦੱਸਦੀ ਕਹਿੰਦੀ ਤੁਹਾਨੂੰ। ਤੁਹਾਡਾ ਧੰਨਵਾਦ ਬਹੁਤ ਜ਼ਿਆਦਾ ਆ। ਜਾਣੀ ਇੱਧਰਲੇ ਵੀ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਦੇਖਦੇ ਆ, ਕਮੈਂਟ ਕਰਦੇ ਆ ਤੇ ਬਹੁਤ ਵਧੀਆ ਲੱਗਦਾ ਆ। ਇਹ ਗੱਲ ਆ। ਤੇ ਮੈਂ ਹੁਣ ਕੱਲ੍ਹ ਮਿਲਦੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।